ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Gold Star Samana channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਬਾਈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Gold Star Samana ਵੱਲੋਂ ਪਿਛਲੇ ਸਾਲ ਜਦੋਂ ਏਸੀ ਕੈਬਨ ਦੀ ਸਟਾਰਟਿੰਗ ਹੁੰਦੀ ਆ ਹਨਾ, ਏਸੀ ਕੈਬਨ ਜਿਹੜਾ ਇੱਕ ਡਰਾ ਦੇ ਵਿੱਚ ਕੱਢਿਆ ਜਾਂਦਾ, ਤਾਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਬਸਤੀ ਵਕੀਲਾਂ ਵਾਲੀ ਦੇ ਵਿੱਚ ਆਪਣਾ ਪਹਿਲਾ ਏਸੀ ਕੈਬਨ ਜਿਹੜਾ ਇੱਕ ਆਪਾਂ ਲੋਟਰੀ ਦੇ ਰੂਪ ਦੇ ਵਿੱਚ ਹਨਾ ਜਿਹੜਾ ਗਿਆ ਸੀ। ਤੇ ਉਸ ਤੋਂ ਬਾਅਦ ਅੱਜ ਫਿਰੋਜ਼ਪੁਰ ਦੇ ਵਿੱਚ ਹੀ ਆਪਣੇ Gold Star Samana ਵੱਲੋਂ ਤਿੰਨ ਟਰੈਕਟਰ ਜਿਹੜੇ ਤੁਸੀਂ ਦੇਖ ਰਹੇ ਹੋ, ਆਪਾਂ ਪਹਿਲਾਂ ਵੀ ਇਹਦਾ ਵਲੌਗ ਆਲਰੇਡੀ ਸ਼ੂਟ ਕਰ ਚੁੱਕੇ ਹਾਂ ਹਨਾ। ਸੋ ਕੰਪਲੀਟਲੀ ਰੈਡੀ ਹੋ ਚੁੱਕੇ ਨੇ ਜੀ। ਨੋਵੋ 655 ਤੇ DI, ਇੱਕ CRD ਹੈ, ਇੱਕ ਨਾਨ CRD ਤੇ ਉਸ ਤੋਂ ਬਾਅਦ 755 ਜੀ। ਇਹ ਤਿੰਨੇ ਟਰੈਕਟਰ ਫਿਰੋਜ਼ਪੁਰ ਦੀ ਧਰਤੀ ਤੇ ਜਾਣਗੇ, ਜਦੋਂ ਕਿ Gold Star Samana ਨੇ ਜਿਹੜੀ ਸ਼ੁਰੂਆਤ ਹੈ ਏਸੀ ਕੈਬਨਾਂ ਦੀ, ਉਹ ਵੀ ਫਿਰੋਜ਼ਪੁਰ ਦੇ ਇਲਾਕੇ ਚੋਂ ਹੀ ਕੀਤੀ ਸੀ। ਤੇ ਕਸਟਮਰ ਦਾ ਇੱਕ ਬਹੁਤ ਵੱਡਾ ਯਕੀਨ ਹੈ, ਕਿਉਂਕਿ ਇੱਕ ਟਰੈਕਟਰ ਲੈ ਕੇ ਆਉਂਦਾ ਅਗਲਾ ਪਹਿਲਾਂ, ਉਸ ਤੋਂ ਬਾਅਦ ਉਹਦੇ ਏਸੀ ਕੈਬਨ ਇੰਸਟਾਲ ਕਰਕੇ ਹਨਾ, ਫਿਰ ਉਹਦੀ ਤਸੱਲੀ ਕਰਕੇ ਉਸ ਤੋਂ ਬਾਅਦ ਜਿਹੜਾ ਦੂਸਰਾ ਜਾਂ ਤੀਸਰਾ ਆਉਂਦਾ। ਪਰ ਇੱਥੇ ਫਿਰੋਜ਼ਪੁਰ ਵਾਲਿਆਂ ਨੇ ਬਾਈ ਜਮੇ ਹੀ ਸਿਰਾ ਕਰਾ ਛੱਡਿਆ ਕਿ ਤਿੰਨ ਟਰੈਕਟਰ ਹਨਾ ਇਸ ਟਾਈਮ ਅੱਜ ਕਿਤੇ। ਬਾਕੀ ਬਾਈ ਇੱਕ ਹੋਰ ਦੱਸ ਦਈਏ ਤੁਹਾਨੂੰ ਕਿ ਇਹ ਬਾਈ ਆਲਰੇਡੀ ਬਹੁਤ ਵਾਇਰਲ ਨੇ ਜਿਹੜੇ ਟਰੈਕਟਰ ਆਪਣੇ ਕੋਲ ਪਹੁੰਚੇ ਨੇ। ਆਪਾਂ ਇਹ YouTube ਦੇ ਵਿੱਚ ਹਨਾ ਆਪਾਂ ਇੱਕ ਵੀਡੀਓ ਦੇਖਦੇ ਹੁੰਦੇ ਆ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਵੇਂ ਇਹਨਾਂ ਦਾ ਅਟਾਰੀ ਵਾਲੇ ਬਾਈ ਦਾ ਚੈਨਲ ਆ ਨਾ, ਉਹਦੇ ਵਿੱਚ ਵੀ ਤੁਸੀਂ ਇਹ ਸਾਰੀ ਨੌਲੇਜ ਇਕੱਠੀ ਕਰ ਸਕਦੇ, ਦੇਖ ਸਕਦੇ ਹੋ ਕਿ ਇਹ ਉਹ ਕਸਟਮਰ ਨੇ ਆਪਣੇ ਜਿਨ੍ਹਾਂ ਨੇ YouTube ਦੇ ਉੱਪਰ ਕਾਫੀ ਫੇਮਸ ਹੋਏ ਸੀ ਤੇ ਪੰਜ ਭਰਾ ਸੀ, ਪੰਜ ਭਰਾ ਇਕੱਠੇ ਰਹਿੰਦੇ ਆ ਹਨਾ, ਤੇ ਬਹੁਤ ਵੱਡੀ ਇਹਦੇ ਜਿਹਨੂੰ ਇਹ ਕਹਿੰਦੇ ਪੰਜ, ਫਿਰੋਜ਼ਪੁਰ ਦੇ ਵਿੱਚ ਇਹਨਾਂ ਦਾ ਪੰਜ ਭਾਈਆਂ ਦੀ ਕੋਠੀ ਹੈ ਜਿਵੇਂ ਹਨਾ, ਇਸ ਤਰ੍ਹਾਂ ਕਰਕੇ ਬਾਈਆਂ ਦਾ ਨਾਮ ਹੈ। ਅਟਾਰੀ ਵਾਲਿਆਂ ਦਾ YouTube channel ਹੈ। ਤੇ ਬਾਕੀ ਬਾਈ ਆਪਣੇ ਕੋਲੇ ਪਹੁੰਚੇ ਸੀ ਪਹਿਲੇ ਦਿਨ, ਤਿੰਨੇ ਟਰੈਕਟਰ ਨਵੇਂ ਲੈ ਕੇ, ਇਹਨਾਂ ਦੇ ਉੱਪਰ ਏਸੀ ਕੈਬਨ ਇੰਸਟਾਲ ਨਹੀਂ ਕੀਤੇ ਹੋਏ ਸੀ ਤੇ Gold Star Samana ਤੇ ਇਹਨਾਂ ਨੇ ਵਿਸ਼ਵਾਸ ਕੀਤਾ ਤੇ ਆਪਾਂ ਵੀ ਇਹਨਾਂ ਦੇ ਵਿਸ਼ਵਾਸ ਤੇ ਖਰੇ ਉਤਰੇ ਆ। ਦੋ ਤਿੰਨ ਕੁ ਦਿਨ ਦਾ ਹੀ ਸਮਾਂ ਹੋਇਆ, ਕੋਈ ਜ਼ਿਆਦਾ ਸਮਾਂ ਵੀ ਨਹੀਂ ਲੰਘਿਆ, ਇਹ ਤਿੰਨੇ ਟਰੈਕਟਰਾਂ ਦੇ ਉੱਪਰ ਏਸੀ ਕੈਬਨ ਜਿਹੜਾ ਇੰਸਟਾਲ ਕਰ ਦਿੱਤਾ ਹੈ। ਸਾਡਾ ਇੱਕ ਏਮ ਹੁੰਦਾ ਸੀ ਕਿ Gold Star Samana ਬਹੁਤ ਜਲਦੀ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਟਰੈਕਟਰਾਂ ਤੇ ਏਸੀ ਕੈਬਨ ਲਗਾਏਗਾ। ਬਾਕੀ ਉਹ ਚੀਜ਼ ਨੂੰ ਆਪਾਂ ਇੱਕ ਸਾਈਡ ਰੱਖ ਦਈਏ, ਪਰ ਇੱਕੋ ਕਸਟਮਰ ਦੇ, ਯਾਨੀ ਕਿ ਇੱਕੋ ਗਰੁੱਪ ਦੇ ਤਿੰਨ ਟਰੈਕਟਰ ਆਪਣੇ ਕੋਲੇ ਪਹੁੰਚੇ ਨੇ। ਇਹ ਹੈਗੇ ਬਿਲਕੁਲ ਨਵੇਂ ਨੇ, 4 ਵੀਲ ਡਰਾਈਵ ਟਰੈਕਟਰ ਨੇ, CRD, ਨਾਨ CRD ਸੇ। ਜੇ ਤੁਸੀਂ ਵੀ ਆਪਣੇ ਟਰੈਕਟਰ ਦੇ ਉੱਪਰ ਏਸੀ ਕੈਬਨ ਇੰਸਟਾਲ ਕਰਵਾਉਣਾ ਚਾਹੁੰਦੇ ਹੋ ਤਾਂ Gold Star Samana ਦੇ ਹੈਲਪਲਾਈਨ ਨੰਬਰ 9872037100 ਦੇ ਉੱਪਰ ਕਾਲ ਕਰ ਸਕਦੇ ਹੋ। ਬਾਕੀ ਫਰੰਟ ਵੇਟ ਦੇ ਵਿੱਚ ਵੀ ਡੀਲ ਕਰ ਰਹੀ ਹੈ Gold Star Samana ਤੇ ਫਰੰਟ ਮਡ ਗਾਰਡ ਦੇ ਵਿੱਚ ਵੀ। ਸੋ ਜੇ ਤੁਸੀਂ ਉਹ ਵੀ ਲਗਵਾਉਣਾ ਚਾਹੁੰਦੇ ਤਾਂ ਉਹਦੇ ਵਿੱਚ ਵੀ ਤੁਸੀਂ ਕਾਲ ਕਰ ਸਕਦੇ ਹੋ 7347010051 ਦੇ ਉੱਪਰ। ਤੇ ਬਾਕੀ ਨਾਲ ਹੁੰਦੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਬਾਈ ਨੇ ਐਕਸਟਰਾ ਕੀ ਲਵਾਇਆ ਹੈ, ਤੁਹਾਨੂੰ ਆਪਾਂ ਉਹਦੇ ਬਾਰੇ ਵੀ ਨੌਲੇਜ ਦਵਾਂਗੇ ਕਿ ਜਿਹੜਾ ਤੁਸੀਂ ਡੀਜ਼ਲ ਟੈਂਕ ਦੇਖ ਰਹੇ ਹੋ ਨੀਚੇ, ਇਹ ਆਪਾਂ ਰੀਸੈਂਟਲੀ ਵੀਡੀਓਜ਼ ਅਪਲੋਡ ਕੀਤੀਆਂ ਸੀ ਹਨਾ, ਕਿ ਜਿਹੜਾ ਡੀਜ਼ਲ ਟੈਂਕ ਹੈ ਇਹ ਏਸੀ ਕੈਬਨ ਤੋਂ ਜਿਹੜਾ ਐਕਸਟਰਾ ਹੈ ਹਨਾ, ਜਿਹੜਾ ਇਹ ਬਾਈਆਂ ਨੇ ਲਵਾਇਆ, ਕਿਉਂਕਿ ਨੋਵੋ ਦੇ ਉੱਪਰ ਆਲਰੇਡੀ ਟਰੈਕਟਰ ਦੇ ਜਿਹੜਾ ਆਪਾਂ ਕੈਬਨ ਫਿੱਟ ਕਰਦੇ ਆ ਤਾਂ ਇਹਦੀ ਟੈਂਕੀ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾਂਦੀ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਆਲਰੇਡੀ ਡੀਜ਼ਲ ਟੈਂਕ ਵਰਕਿੰਗ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਨੀਚੇ ਵੀ ਇੱਕ ਡੀਜ਼ਲ ਟੈਂਕ ਲਗਾਇਆ ਹੈ। ਤੋ ਜੇ ਤੁਸੀਂ ਆਪਣੇ ਟਰੈਕਟਰ ਦੇ ਉੱਪਰ ਕੱਲਾ ਡੀਜ਼ਲ ਟੈਂਕ ਲਗਵਾਉਣਾ ਚਾਹੁੰਦੇ ਹੋ, ਉਹਦੇ ਲਈ ਤੁਸੀਂ, ਤੁਹਾਡੇ ਕੋਲ ਜੌਨ ਡੀਅਰ ਹੋਵੇ ਜਾਂ